ਪੇਸ਼ੈਂਟ ਨੂੰ ਗੋਡਿਆਂ ਦੀ ਦਿੱਕਤ ਸੀ, ਅਸੀਂ ਆਪਰੇਟ ਲਈ ਲੈ ਕੇ ਗਏ, ਪਰ ਡਾਕਟਰ ਨੇ ਆਪਰੇਟ ਕਰਤਾ ਹੋਇਆ ਗੁੰਜਨ ਹਸਪੀਟਲ 'ਚ। ਪਰ ਉਸ ਤੋਂ ਬਾਅਦ ਉਹਨਾਂ ਦੀ ਕੰਡੀਸ਼ਨ ਇੰਨੀ ਖਰਾਬ ਹੋਈ ਕਿ ਥੈਰੇਪੀ ਕਰਵਾਤੀ ਉਹਨਾਂ ਨੇ, ਅਜੇ ਪੰਦਰਾਂ ਦਿਨ ਵੀ ਨਹੀਂ ਹੋਏ। ਥੈਰੇਪੀ ਕਰਾਉਂਦੇ ਕਰਾਉਂਦੇ ਉਹਨਾਂ ਦੀ ਡਾਇਬਟੀਜ਼ ਵੀ ਵੱਧ ਗਈ ਤੇ ਉਹਨਾਂ ਦੇ ਪਸ ਪੈ ਗਈ। ਪੰਜ ਲੱਖ ਲੱਗ ਗਏ ਸਾਡੇ। ਉਹ ਕਹਿੰਦੇ ਮੇਰੇ ਕੋਲੋਂ ਸਵਾਲ ਨਾ ਕਰੋ, ਸਾਡਾ ਕੰਮ ਜਿੰਨਾ ਸੀ ਅਸੀਂ ਕਰਤਾ, ਇੱਥੋਂ ਤੁਸੀਂ ਨਿਕਲ ਜਾਓ। ਫਿਰ ਜਦੋਂ ਮੈਂ ਜ਼ਿਆਦਾ ਹੀ ਸਵਾਲ ਕਰਨ ਲੱਗੀ, ਕਹਿੰਦੇ ਜੇ ਤੁਸੀਂ ਨਾ ਗਏ, ਤੁਹਾਡੇ ਦੋਨਾਂ ਦਾ ਜਲੂਸ ਕੱਢ ਦੇਣਾ, ਤੁਹਾਡੇ ਪਿਓ ਦਾ ਵੀ, ਤੁਹਾਡਾ ਵੀ।
ਇੱਥੇ ਖੜ ਕੇ ਉਹਨਾਂ ਨੇ ਪਤਾ ਕੀ ਕਿਹਾ? ਮੈਂ ਹਸਪਤਾਲ ਦਾ ਜਲੂਸ ਕੱਢੂੰਗਾ। ਫਿਰ ਅਸੀਂ ਹੁਣ ਫਿਰ ਹੁਣ ਜਿਹੜੇ ਨਹਾਉਣਗੇ, ਫਿਰ ਜੋ ਜਿਹੜਾ ਸਾਨੂੰ ਗਲਤ ਬੋਲੂ, ਅਸੀਂ ਤਾਂ ਗਲਤ ਬੋਲਾਂਗੇ।
ਇਹਨਾਂ ਨੇ ਪੈਸੇ ਵੱਟਣ ਦੀ ਖਾਤਰ ਦੋਨੋਂ ਦੋਨੋਂ ਗੋਡੇ ਪਾਤੇ ਔਰ ਨਾਲੇ ਹੀ ਸਟਿਚਿੰਗ ਕਰਤੀ। ਸਟਿਚਿੰਗ ਕਰਨ ਤੋਂ ਬਾਅਦ ਨਾਲੇ ਹੀ ਥੈਰੇਪੀ ਸ਼ੁਰੂ ਕਰਾਤੀ। ਥੈਰੇਪੀ ਸ਼ੁਰੂ ਕਰਨਾ ਕੀ ਹੋ ਗਿਆ, ਉਹ ਸਾਰੀ ਪਸ ਭਰ ਗਈ। ਵੀ ਅਸੀਂ ਪੰਜ ਲੱਖ ਰੁਪਏ ਅਸੀਂ ਲਾਇਆ ਵਾ, ਸਾਡਾ ਪੇਸ਼ੈਂਟ ਦੇਖੋ ਤੁਸੀਂ, ਲੱਤਾਂ ਐਡੇ ਐਡੇ ਸੁੱਜੀਆਂ ਹੋਈਆਂ ਨੇ, ਸਾਰੀ ਪਸ ਭਰ ਗਈ ਆ। ਉਲਟਾ ਇਹਨਾਂ ਨਾਲ ਵੀ ਅ, ਬਦਤਮੀਜ਼ੀ ਕੀਤੀ ਬਹੁਤ ਜ਼ਿਆਦਾ ਤੇ ਨਾਲ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਕਹਿੰਦੇ ਤੂੰ ਉੱਠ ਕੇ ਬੈੱਡ ਤੋਂ ਚਲੇ ਆ, ਅਸੀਂ ਤੇਰਾ ਕੋਈ ਇਲਾਜ ਲੂਜ ਨਹੀਂ ਕਰਨਾ। ਦੋ ਤਰੀਕ ਨੂੰ ਜਦੋਂ ਉਹਨਾਂ ਨੇ ਗੋਡੇ ਚੇਂਜ ਕਰਾਏ ਆ, ਆਪਾਂ ਸਾਰੇ ਟੈਸਟ ਕਰਕੇ ਤਾਂ ਹੀ ਆਪਾਂ ਆਪਰੇਟ ਸ਼ੁਰੂ ਕਰਦੇ ਆ। ਆਪਾਂ ਇਹ ਤਾਂ ਨਹੀਂ
ਠੀਕ ਠਾਕ ਭੇਜਿਆ ਘਰੇ ਉਹਨਾਂ ਨੂੰ।
ਜੋ ਠੀਕ
ਘਰੇ ਠੀਕ ਭੇਜਿਆ ਨਾ, ਉਹ ਕਹਿੰਦੇ ਘਰੇ ਜਾ ਕੇ ਉਹਨੂੰ ਦਵਾਈ ਨਹੀਂ ਖਾਣੀ, ਸ਼ੂਗਰ ਇੰਨੀ ਵੱਧ ਗਈ, ਉਹਦੇ ਨਾਲ ਇਨਫੈਕਸ਼ਨ ਹੋ ਗਈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਹਸਪਤਾਲ ਕਾਦੇ ਵਾਸਤੇ ਹੁੰਦੇ ਨੇ? ਹਸਪਤਾਲ ਹੁੰਦੇ ਨੇ ਸਹੂਲਤਾਂ ਦੇਣ ਵਾਸਤੇ, ਹਸਪਤਾਲ ਹੁੰਦੇ ਨੇ ਪੇਸ਼ੈਂਟ ਦੇ ਸਹੀ ਕਰਕੇ ਉਸ ਨੂੰ ਘਰ ਤੋਰਨ ਵਾਸਤੇ, ਹਸਪਤਾਲ ਹੁੰਦੇ ਨੇ ਕਿ ਜਾਇਜ਼ ਰੇਟ ਤੇ ਆਪਰੇਟ ਕਰਨ ਵਾਸਤੇ। ਲੇਕਿਨ ਕਈ ਇੱਕ ਹਸਪਤਾਲ ਐਸਾ ਹੈਗਾ ਜਿਹੜਾ ਕੋਚਰ ਮਾਰਕੀਟ ਦੇ ਵਿੱਚ ਸਥਿਤ ਹੈ, ਜਿਹਦੀ ਨਾਲ ਦੀ ਨਾਲ ਜਿਹੜੀ ਤੁਸੀਂ ਫੋਟੋਆਂ ਦੇਖ ਰਹੇ ਹੋ, ਉੱਥੇ ਇੱਕ ਸ਼ਖਸ ਜਾਂਦਾ ਵਾ, ਸ਼ਖਸ ਜਾਂਦਾ ਆਪਣੇ ਗੋਡੇ ਬਦਲਾਣ। ਗੋਡੇ ਬਦਲਾਣ ਦੇ ਚਲਦੇ ਉਹਦੇ ਪੈਰਾਂ 'ਚ ਪਸ ਭਰ ਜਾਂਦੀ। ਪਰਿਵਾਰ ਜਿਹੜਾ ਚੌਂਕੀ ਜਿਹੜੀ ਤੁਸੀਂ ਦੇਖ ਸਕਦੇ ਹੋ ਕੋਚਰ ਮਾਰਕੀਟ ਦੇ ਬਾਹਰ ਪਹੁੰਚੀ ਹੈ, ਦਰਖਾਸਤ ਦਿੱਤੀ ਹੈ। ਪਰਿਵਾਰ ਨਾਲ ਗੱਲਬਾਤ ਵੀ ਕਰਦੇ ਹਾਂ ਕੀ ਪੂਰਾ ਮਾਮਲਾ ਹੋਇਆ ਸੀਗਾ, ਕਿੰਨੇ ਵਜੇ ਉਹ ਹਸਪਤਾਲ ਪਹੁੰਚੇ, ਹਸਪਤਾਲ ਦਾ ਕੀ ਨਾਮ ਹੈ ਤੇ ਕੀ ਦਿੱਕਤ ਸੀ ਪੇਸ਼ੈਂਟ ਨੂੰ।
ਪੇਸ਼ੈਂਟ ਨੂੰ ਗੋਡਿਆਂ ਦੀ ਦਿੱਕਤ ਸੀ, ਅਸੀਂ ਆਪਰੇਟ ਲਈ ਲੈ ਕੇ ਗਏ, ਪਰ ਡਾਕਟਰ ਨੇ ਆਪਰੇਟ ਕਰਤਾ ਹੋਇਆ ਗੁੰਜਨ ਹਸਪੀਟਲ 'ਚ। ਪਰ ਉਸ ਤੋਂ ਬਾਅਦ ਉਹਨਾਂ ਦੀ ਕੰਡੀਸ਼ਨ ਇੰਨੀ ਖਰਾਬ ਹੋਈ ਕਿ ਥੈਰੇਪੀ ਕਰਵਾਤੀ ਉਹਨਾਂ ਨੇ, ਅਜੇ ਪੰਦਰਾਂ ਦਿਨ ਵੀ ਨਹੀਂ ਹੋਏ। ਥੈਰੇਪੀ ਕਰਾਉਂਦੇ ਕਰਾਉਂਦੇ ਉਹਨਾਂ ਦੀ ਡਾਇਬਟੀਜ਼ ਵੀ ਵੱਧ ਗਈ ਤੇ ਉਹਨਾਂ ਦੇ ਪਸ ਪੈ ਗਈ ਟਾਂਕਿਆਂ 'ਚ ਤੇ ਇੱਕ ਪੈਰ 'ਚ ਸਵੈਲਿੰਗ ਸੀ। ਜਦੋਂ ਅਸੀਂ ਹਸਪੀਟਲ ਲੈ ਕੇ ਆਏ, ਡਾਕਟਰ ਕਹਿੰਦੇ ਵੀ ਸਾਡਾ ਅ, ਨਹੀਂ ਆ ਕੰਮ, ਸਾਡਾ ਕੰਮ ਸੀ ਆਪਰੇਟ ਕਰਨਾ, ਇਸ ਤੋਂ ਅੱਗੇ ਸਾਡਾ ਕੋਈ ਕੰਮ ਨਹੀਂ ਆ ਤੇ ਆ ਆਪ ਸੰਭਾਲਣ। ਤੇ ਅਸੀਂ ਕਿਹਾ ਤਾਂ ਸਟਿਚਿਸ ਵੀ ਨਹੀਂ ਖੁੱਲੇ। ਉਹ ਕਹਿੰਦੇ ਉਹ ਖੁੱਲ ਗਏ ਹੋਏ ਨੇ ਸਟਿਚਿਸ, ਉਸ ਤੋਂ ਬਾਅਦ ਪਸ ਪਈ ਆ। ਤੇ ਕਹਿੰਦੇ, ਮੈਂ ਕਿਹਾ ਡਾਇਬਟੀਜ਼ ਕਿੱਦਾਂ ਵੱਧ ਗਈ? ਉਹ ਕਹਿੰਦੇ ਆ ਸਾਡਾ ਕੰਮ ਨਹੀਂ ਆ, ਤੁਸੀਂ ਆਪ ਦੇਖੋ, ਅਸੀਂ ਹੁਣ ਪੇਸ਼ੈਂਟ ਨੂੰ
ਡਾਕਟਰ ਕਹਦਾ ਜਿਹਨੂੰ ਆ ਕੁਝ ਪਤਾ ਹੀ ਨਹੀਂਗਾ। ਡਾਕਟਰ ਨੇ ਪੈਸਾ ਲਿੱਤਾ, ਆਪਰੇਟ ਕੀਤਾ ਤੇ ਡਾਕਟਰ ਕੋਲ ਜਦੋਂ ਤੁਸੀਂ ਗਏ ਹੋ, ਫਿਰ ਡਾਕਟਰ ਨੇ ਪੱਲਾ ਹੀ ਝਾੜ ਲਿਆ। ਕਿੰਨਾ ਰੁਪਈਆ ਲੈ ਲਿਆ?
ਉਹ ਕਹਿੰਦਾ ਮੇਰੇ ਕੋਲੋਂ ਸਵਾਲ ਨਾ ਕਰੋ, ਪੰਜ ਲੱਖ ਲੱਗ ਗਏ ਸਾਡੇ।
ਪੰਜ ਲੱਖ ਪੇੜਾਂ ਤੇ ਆਏ ਸੀਗੇ?
ਉਹ ਕਹਿੰਦੇ ਮੇਰੇ ਕੋਲੋਂ ਸਵਾਲ ਨਾ ਕਰੋ, ਸਾਡਾ ਕੰਮ ਜਿੰਨਾ ਸੀ ਅਸੀਂ ਕਰਤਾ, ਇੱਥੋਂ ਤੁਸੀਂ ਨਿਕਲ ਜਾਓ। ਫਿਰ ਜਦੋਂ ਮੈਂ ਜ਼ਿਆਦਾ ਹੀ ਸਵਾਲ ਕਰਨ ਲੱਗੀ, ਕਹਿੰਦੇ ਜੇ ਤੁਸੀਂ ਨਾ ਗਏ, ਤੁਹਾਡੇ ਦੋਨਾਂ ਦਾ ਜਲੂਸ ਕੱਢ ਦੇਣਾ, ਤੁਹਾਡੇ ਪਿਓ ਦਾ ਵੀ, ਤੁਹਾਡਾ ਵੀ।
ਯਾਰ ਤੁਸੀਂ ਇੱਕ ਮੋਦਵਾਰ ਬੰਦੇ ਹੋ ਯਾਰ, ਇਹ ਜਲੂਸ ਕੱਢਣ ਵਾਲੀ ਕਿਹੜੀ ਗੱਲ ਆ ਗਈ? ਹਸਪਤਾਲ ਕਾਹਦਾ? ਗੁੰਜਨ ਹਸਪਤਾਲ ਦੀ ਗੱਲ ਕਰਦੇ ਨੇ, ਉਹ ਹਸਪਤਾਲ ਕਾਹਦਾ ਵਾ? ਫਿਰ ਉੱਥੇ ਪੇਸ਼ੈਂਟ ਜਾਣ ਕਿ ਨਾ ਜਾਣ?
ਜਿੱਥੇ ਲੋਕੀ ਜਦੋਂ ਹਸਪੀਟਲ ਦੇ ਵਿੱਚ ਪਹੁੰਚ ਜਾਂਦੇ ਨਾ, ਉਹਨੂੰ ਇੱਕ ਰੱਬ ਦਾ ਰੂਪ ਮੰਨਦੇ ਆ, ਰੱਬ ਵਾਂਗੂ ਪੂਜਾ ਕਰਦੇ ਆ ਵੀ ਸਾਡੇ ਪੇਸ਼ੈਂਟ ਬਚਾ ਲਓ। ਇਹ ਜਦੋਂ ਬੇਟੀ ਦਾ ਸਾਨੂੰ ਫੋਨ ਆਇਆ, ਮੈਨੂੰ ਸਵੇਰੇ ਨੌ ਵਜੇ ਫੋਨ ਆਇਆ ਤੇ ਨਾਲ ਪੇਸ਼ੈਂਟ ਦਾ ਵੀ ਫੋਨ ਆਇਆ ਵੀ ਇੱਦਾਂ ਦਾ ਕਰਕੇ ਸਾਡੇ ਨਾਲ ਬੜਾ ਧੱਕਾ ਹੋਇਆ। ਮੈਂ ਤੁਰੰਤ ਉੱਥੇ ਸਾਢੇ ਨੌ ਦਸ ਵਜੇ ਉੱਥੇ ਪਹੁੰਚ ਗਿਆ। ਜਦੋਂ ਮੈਂ ਸਾਰੀ ਸਟੋਰੀ ਪੁੱਛੀ ਤੇ ਦੋ ਤਰੀਕ ਨੂੰ ਉਹਨਾਂ ਨੇ ਦੋ ਗੋਡੇ ਜਿਹੜੇ ਸੀਗੇ ਨਵੇਂ ਪਵਾਏ ਆ। ਜਦ ਕਿ ਮੈਂ ਸੀ ਐਮ ਸੀ ਡਾਕਟਰ ਨਾਲ ਕਾਲ ਕਰਕੇ ਪੁੱਛਿਆ ਵੀ ਇੱਦਾਂ ਦਾ ਕਰਕੇ ਦੋ ਗੋਡੇ ਪਵਾਏ, ਉਹ ਕਹਿੰਦੇ ਉਹ ਕਹਿੰਦੇ ਸਤੀਸ਼ ਜੀ ਕਦੇ ਵੀ ਦੋ ਗੋਡੇ ਇਕੱਠੇ ਨਹੀਂ ਪੈਂਦੇ, ਇੱਕ ਪੈਂਦਾ, ਫਿਰ ਵੀਹ ਪੱਚੀ ਦਿਨ ਤੋਂ ਬਾਅਦ ਜਦੋਂ ਬੰਦਾ ਰਿਲੈਕਸ ਹੋ ਜਾਂਦਾ ਫਿਰ ਦੂਸਰਾ ਗੋਡਾ ਪੈਂਦਾ।
ਇੱਕ ਪੈਂਦਾ।
ਇਹਨਾਂ ਨੇ ਪੈਸੇ ਵੱਟਣ ਦੀ ਖਾਤਰ ਦੋਨੋਂ ਦੋਨੋਂ ਗੋਡੇ ਪਾਤੇ ਔਰ ਨਾਲੇ ਹੀ ਸਟਿਚਿੰਗ ਕਰਤੀ। ਸਟਿਚਿੰਗ ਕਰਨ ਤੋਂ ਬਾਅਦ ਨਾਲੇ ਹੀ ਥੈਰੇਪੀ ਸ਼ੁਰੂ ਕਰਾਤੀ। ਥੈਰੇਪੀ ਸ਼ੁਰੂ ਕਰਨਾ ਕੀ ਹੋ ਗਿਆ, ਉਹ ਸਾਰੀ ਪਸ ਭਰ ਗਈ। ਇੱਕ ਐਡਾ ਵੱਡਾ ਹੋਸਪਿਟਲ ਹੋਵੇ ਜਿਹੜੇ ਡਾਕਟਰ ਨੂੰ ਇਹ ਨਹੀਂ ਪਤਾ ਵੀ ਸਟਿਚਿੰਗ ਤੋਂ ਬਾਅਦ ਥੈਰੇਪੀ ਕਦੇ ਨਹੀਂ ਕਰੀਦੀ ਹੁੰਦੀ। ਸਟਿਚਿੰਗ ਖੁੱਲ੍ਹਦੀ ਆ, ਉਸ ਤੋਂ ਬਾਅਦ ਸਮੂਥ ਹੁੰਦਾ ਬੰਦਾ, ਫਿਰ ਥੈਰੇਪੀ ਸ਼ੁਰੂ ਹੁੰਦੀ ਆ। ਨਾਲੇ ਥੈਰੇਪੀ ਸ਼ੁਰੂ, ਜਦੋਂ ਉਹਦੀ ਪਸ ਭਰ ਗਈ, ਜਦੋਂ ਇਹ ਚੈੱਕ ਕਰਾਉਣ ਆਏ ਵੀ ਅਸੀਂ ਪੰਜ ਲੱਖ ਰੁਪਏ ਅਸੀਂ ਲਾਇਆ ਵਾ, ਸਾਡਾ ਪੇਸ਼ੈਂਟ ਦੇਖੋ ਤੁਸੀਂ ਲੱਤਾਂ ਐਡੇ ਐਡੇ ਸੁੱਜੀਆਂ ਹੋਈਆਂ ਨੇ, ਸਾਰੀ ਪਸ ਭਰ ਗਈ ਆ। ਉਲਟਾ ਇਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਬਹੁਤ ਜ਼ਿਆਦਾ ਤੇ ਨਾਲ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਕਹਿੰਦੇ ਤੂੰ ਉੱਠ ਕੇ ਬੈੱਡ ਤੋਂ ਚਲੇ ਆ, ਅਸੀਂ ਤੇਰਾ ਕੋਈ ਇਲਾਜ ਲੂਜ ਨਹੀਂ ਕਰਨਾ, ਵੀ ਸਾਡੇ ਕੋਲ ਜਿੰਨਾ ਹੋਣਾ ਸੀ ਅਸੀਂ ਕਰਤਾ।
ਬਹੁਤ ਜ਼ਿਆਦਾ ਮਿਸਬਿਹੇਵ ਕਰ।
ਤੇ ਉਹ ਪੈਸਾ ਫਿਰ ਕਿੱਥੋਂ ਲੈ ਲਿਆ? ਪੈਸਾ ਕਿਉਂ ਲੈ ਲਿਆ?
ਪੰਜ ਲੱਖ ਰੁਪਈਆ ਇਹਨਾਂ ਕੋਲ ਉਹਨਾਂ ਨੇ ਭਰੋੜ ਲਿਆ। ਇੱਕ ਦੁਕਾਨਦਾਰੀਆਂ ਬਣੀਆਂ ਹੋਈਆਂ, ਇਹ ਹੋਸਪਿਟਲ ਨਹੀਂ ਹੈ, ਦੁਕਾਨਦਾਰੀਆਂ ਨੇ ਬਿਲਕੁਲ ਸਾਫ਼ ਸੁਥਰੀ। ਮੈਂ ਤਾਂ ਗੱਲ ਕਹਿੰਦਾ ਇੰਨੀਆਂ ਗੰਦੀਆਂ ਦੁਕਾਨਦਾਰੀਆਂ ਨੇ, ਮੈਂ ਕਹਿੰਦਾ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ ਇਹਨਾਂ ਤੇ, ਜਿਹੜੀਆਂ ਇਹ ਦੁਕਾਨਦਾਰੀਆਂ ਖੋਲ੍ਹ ਕੇ ਬੈਠੇ ਹੋਏ, ਡਾਕਟਰ ਖੋਲ੍ਹ ਕੇ ਬੈਠੇ ਹੋਏ, ਲੈ ਦੇ ਕੇ ਪਤਾ ਨਹੀਂ ਕਿੱਥੋਂ ਡਾਕਟਰ ਬਣ ਗਏ ਕਿੱਥੋਂ ਨਹੀਂ ਬਣੇ।
ਨਹੀਂ
ਮੈਂ ਫਿਰ ਪ੍ਰਸ਼ਾਸਨ ਅੱਗੇ ਤੇ ਸੀ ਐਮ ਸਾਹਿਬ ਅੱਗੇ ਗੁਹਾਰ ਲਾਉਂਦਾ ਵਾਂ, ਸਾਡੇ ਪੰਜਾਬ ਨੂੰ ਇੱਕ ਮੈਡੀਕਲ ਤੇ ਇੱਕ ਸਟੱਡੀ ਚਾਹੀਦੀ ਆ ਜਿਹੜੀ ਤੁਸੀਂ ਦਿਓ ਤੇ ਸਾਡਾ ਜਿਹੜਾ ਪੰਜਾਬ ਆ ਤਾਂ ਤਰੱਕੀ ਕਰੂਗਾ। ਇੱਥੋਂ ਲੋਕ ਜਿਹੜੇ ਆ ਬਾਹਰ ਕਿਉਂ ਭੱਜਦੇ ਆ, ਫੋਰਨ ਕਿਉਂ ਭੱਜਦੇ? ਇੱਥੇ ਹੀ ਸਬਸਿਡੀ ਹੈ ਨਹੀਂ ਸਾਡੇ ਕੋਲ।
ਆ ਤਾਂ ਸਿਰਫ ਰਿਸ਼ਵਤਖੋਰੀ ਹੈ। ਹੁਣ ਰਿਸ਼ਵਤਖੋਰੀ ਕਰਕੇ ਉਹ ਬੰਦਾ ਹੁਣ ਅਪਾਹਿਜ ਹੀ ਹੋ ਗਿਆ ਇੱਕ ਤਰ੍ਹਾਂ ਦਾ।
ਰਿਸ਼ਵਤਖੋਰੀ ਅਪਾਹਿਜ ਹੋ ਗਿਆ। ਹੁਣ ਉਹ ਵਿਚਾਰਾ ਇੰਨਾ ਵਧੀਆ ਕੰਮਕਾਰ ਕਰਨ ਵਾਲੇ ਬੰਦੇ ਸੀਗੇ ਜਿਨ੍ਹਾਂ ਦੇ ਉੱਤੇ ਸਾਰਾ ਪਰਿਵਾਰ ਮਤਲਬ ਡਿਪੈਂਡੇਬਲ ਆ। ਦੋ ਬੇਟੀਆਂ ਨੇ, ਬੇਟਾ ਉਹਨਾਂ ਦਾ ਹੈ ਨਹੀਂ, ਅੱਗੋਂ ਬੱਚੇ ਆ, ਵਾਈਫ ਉਹਨਾਂ ਦੇ ਘਰੇ ਬਿਮਾਰ ਪਏ ਆ, ਉਹੀ ਕਾਰੋਬਾਰ ਕਰਨ ਵਾਲੇ ਸੀ, ਉਹੀ ਕਮਾਉਣ ਵਾਲੇ ਸੀ ਘਰ ਦੇ ਵਿੱਚ, ਉਹ ਵੀ ਪੈ ਗਿਆ ਅਤੇ ਪੰਜ ਲੱਖ ਰੁਪਈਆ ਉੱਤੋਂ ਲਵਾ ਵੀ ਲਿਆ।
ਤੇ ਗਾਲੀ ਗਲੋਚ ਕੀ ਕੀਤੀ ਗਈ? ਕਹਿੰਦੇ ਗਾਲੀ ਗਲੋਚ ਵੀ ਕੀਤੀ ਗਈ।
ਗਾਲੀ ਗਲੋਚ ਲੇਡੀਜ਼ ਨਾਲ ਕੀਤੀ, ਇਹਨਾਂ ਨਾਲ ਕੀਤੀ ਬਹੁਤ ਜ਼ਿਆਦਾ।
ਤੇ ਵੀਡੀਓ ਬਣਾਈ ਮਾਮਾ ਜੀ?
ਨਹੀਂ, ਵੀਡੀਓ ਮੈਂ ਤਾਂ ਹੈ ਹੀ ਨਹੀਂ ਸੀਗਾ, ਮੈਨੂੰ ਇਹਨਾਂ ਨੇ ਜਸੋ ਮੈਂ
ਜਦੋਂ ਮੈਂ ਆਪਣਾ ਫੋਨ ਚੱਕਣ ਲੱਗੀ, ਉਹਨਾਂ ਨੇ ਡਾਕਟਰ ਨੇ ਮੈਨੂੰ ਕਿਹਾ ਕਿ ਇੱਥੋਂ ਬਾਹਰ ਨਿਕਲ ਵਰਨਾ ਮੇਰੇ ਉੱਤੇ ਇਸ ਤਰ੍ਹਾਂ ਚੜ੍ਹ ਰਿਹਾ ਸੀਗਾ। ਫਿਰ ਮੈਂ ਡਰ ਕੇ ਮੈਂ ਆਪੇ ਬਾਹਰ ਚਲੀ ਗਈ ਸੀ। ਕਹਿੰਦੇ ਆ ਕਹਿੰਦੇ ਆ ਅੰਦਰ ਨਹੀਂ ਆਉਣੀ ਚਾਹੀਦੀ ਆਪਣੇ ਪਿਓ ਤੋਂ ਮਿਲਣ।
ਨਹੀਂ, ਇਹ ਇੱਕ ਮਾਹੌਲ ਤੁਸੀਂ ਸੀਗੇ ਉੱਥੇ ਬਾਈ?
ਨਹੀਂ ਵੀਰੇ, ਮੈਂ ਨਹੀਂ ਸੀਗਾ, ਮੈਂ ਘਰ ਸੀਗਾ ਜੀ ਆਪਣੇ।
ਤੁਸੀਂ ਵੀ ਨਹੀਂ ਸੀਗੇ? ਜਦ ਤੁਸੀਂ ਉੱਥੇ ਪਹੁੰਚੇ ਹੋ ਫਿਰ ਕੀ ਤੁਸੀਂ ਗੱਲਬਾਤ ਤਾਂ ਕੀਤੀ ਹੋਣੀ ਥੋੜੀ ਜਿਹੀ?
ਜਿਹੜੇ ਜਿਹੜੇ ਪੇਸ਼ੈਂਟ ਹੈ, ਪੇਸ਼ੈਂਟ ਮੇਰੇ ਸਮਝ ਲਓ ਚਾਚਾ ਹੀ ਸਮਾਨ ਹੀ ਨੇ, ਅਤੇ ਉਹਨਾਂ ਨਾਲ ਜਦੋਂ ਗੱਲ ਕੀਤੀ ਉਹਨਾਂ ਨੇ ਅੱਖਾਂ 'ਚ ਅੱਥਰੂ ਸੀਗੇ, ਕਹਿੰਦੇ ਮੇਰੀ ਅੱਜ ਤੱਕ ਕਿਸੇ ਨੇ ਬੇਇੱਜ਼ਤੀ ਨਹੀਂ ਕੀਤੀ। ਪਹਿਲਾਂ ਕਾਫੀ ਦੇਰ ਉਹਨਾਂ ਨੇ ਕਾਂਗਰਸ 'ਚ ਰਹਿ ਕੇ ਬੜੀ ਸੇਵਾ ਕੀਤੀ ਲੋਕਾਂ ਦੀ, ਅਤੇ ਅੱਜ ਦੀ ਡੇਟ 'ਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਉਹਨਾਂ ਨੇ ਪਿੱਛੇ ਜੇ ਸਾਲ ਕੁ ਹੋ ਗਿਆ, ਅਤੇ ਬੜੀ ਵਧੀਆ ਲੋਕਾਂ ਦੀ ਸੇਵਾ ਕਰਦੇ ਪਏ। ਕਹਿੰਦੇ ਮੈਂ ਲੋਕਾਂ ਦੀ ਇੰਨੇ ਮਤਲਬ ਮਸਲੇ ਹੱਲ ਕੀਤੇ ਆ, ਸੇਵਾ ਕੀਤੀ ਆ, ਇਸ ਡਾਕਟਰ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ, ਮੇਰਾ ਦਿਲ ਕਰਦਾ ਮੈਂ ਆਤਮ ਹੱਤਿਆ ਕਰ ਲਾਂ। ਮੈਂ ਫਿਰ ਕਹਿੰਦਾ ਵੀ ਜੇ ਪੇਸ਼ੈਂਟ ਨੂੰ ਕੁਛ ਹੋ ਗਿਆ ਜਾਂ ਇਹਨਾਂ ਨੇ ਕੁਛ ਕਰ ਲਿਆ, ਮੈਂ ਅਸੀਂ ਡਾਕਟਰ ਨੂੰ ਛੱਡਣਾ ਨਹੀਂ ਉਦੋਂ।
ਕਿਉਂਕਿ ਉਹ ਬਹੁਤ ਬੇਇੱਜ਼ਤੀ ਮਹਿਸੂਸ ਕਰਦੇ ਪਏ ਆ ਔਰ ਰੋ ਰਹੇ ਆ ਇਸ ਏਜ ਦੇ ਵਿੱਚ ਅੱਗੇ। ਜੇ ਪੁਲਿਸ ਵੀ ਸੁਣਵਾਈ ਨਾ ਕਰੂਗੀ ਜਾਂ ਪ੍ਰਸ਼ਾਸਨ ਨਾ ਸੁਣਵਾਈ ਕਰੂਗਾ ਤਾਂ ਬਹੁਤ ਮਾੜਾ ਹੋਊਗਾ।
ਹੁਣ ਪੇਸ਼ੈਂਟ ਨੂੰ ਲੈ ਕੇ ਚੱਲੇ ਹੋ ਤੁਸੀਂ?
ਹੁਣ ਅਸੀਂ ਪੇਸ਼ੈਂਟ ਨੂੰ ਹੋ- ਕੋਈ ਹੋਰ ਵੀ ਹਸਪੀਟਲ ਲੈ ਗਏ, ਪੇਸ਼ੈਂਟ ਨੂੰ ਤਾਂ ਬਚਾਉਣਾ ਹੀ ਆ।
ਲੇਕਿਨ ਡਾਕਟਰ ਨਾਲ ਗੱਲਬਾਤ ਤਾਂ ਕਰਿਓ ਨਾ।
ਡਾਕਟਰ ਦੇ ਉੱਤੇ ਹੁਣ ਅਸੀਂ ਕੇਸ ਵੀ ਲਵਾਵਾਂਗੇ, ਉਹਦੀਆਂ ਕੰਪਲੇਂਟਾਂ ਵੀ ਪਾਵਾਂਗੇ, ਉਹਨੂੰ ਕੋ- ਕੋਰਟ ਦੇ ਵਿੱਚ ਖੜਾ ਕਰਾਂਗੇ। ਸਾਡੀ ਕੋਸ਼ਿਸ਼ ਹੋਊਗੀ ਉਹਦਾ ਹਸਪੀਟਲ ਦੇ ਤਾਲੇ ਲਵਾ ਕੇ ਛੱਡਾਂਗੇ।
ਬਿਲਕੁਲ, ਇਹ ਤਸਵੀਰ ਹੈ ਉਸ ਪਰਿਵਾਰ ਦੀ ਤਸਵੀਰ ਹੈ ਜਿਹੜਾ ਪਰਿਵਾਰ ਇੱਕ Ludhiana ਦੇ ਇੱਕ ਗੁੰਜਨ ਗੁੰਜਨ ਹਸਪੀਟਲ ਹੈ, ਹੁੰਜਨ ਹੁੰਜਨ ਹਸਪੀਟਲ ਦੇ ਵਿੱਚ ਜਾਣਾ, ਜਿਹਦੀ ਤਸਵੀਰਾਂ ਨਾਲ ਦੀ ਨਾਲ ਚੱਲ ਰਹੀਆਂ ਵਾ।
ਹੁੰਜਨ।
ਬਦਤਮੀਜ਼ੀ ਕੀਤੀ ਜਾਂਦੀ ਇਹਨਾਂ ਦੇ ਕਹਿਣ ਦੇ ਮੁਤਾਬਿਕ ਡਾਕਟਰ ਦੇ ਨਾਲ, ਡਾਕਟਰ ਵੱਲੋਂ, ਕਿ ਡਾਕਟਰ ਇਹਨਾਂ ਨਾਲ ਬਦਤਮੀਜ਼ੀ ਕਰਦਾ ਤੇ ਉਸ ਤੋਂ ਕਹਿੰਦਾ ਕਿ ਆਪਣਾ ਪੇਸ਼ੈਂਟ ਲੈ ਜਾ। ਲੇਕਿਨ ਅ, ਗੋਡਿਆਂ ਦਾ ਇਲਾਜ ਕੀਤਾ ਗਿਆ, ਪੰਜ ਲੱਖ ਰੁਪਏ ਰਕਮ ਮੋਟੀ ਲੈ ਲਈ ਤੇ ਉਸ ਤੋਂ ਬਾਅਦ ਵੀ ਜਿਹੜਾ ਵਾ ਇਲਾਜ ਜਿਹੜਾ ਨਹੀਂ ਕੀਤਾ ਤੇ ਅ, ਬਿਲਕੁਲ ਹੀ ਕੰਡਮ ਅਵਸਥਾ ਦੇ ਵਿੱਚ ਉਹ ਪੇਸ਼ੈਂਟ ਨੂੰ ਖੜਾ ਕਰਤਾ। ਮਿਲ-
ਹਾਂਜੀ ਸਰ।
ਦੇਖੋ, ਪੇਸ਼ੈਂਟ ਹੈਗੇ ਸੀਤਾਰਾਮ ਸ਼ੰਕਰ ਜੀ, ਉਹ ਕੀ ਇਸ਼ੂ ਕੀ ਚੱਲ ਰਿਹਾ ਉਹਨਾਂ ਦਾ?
ਹਾਂਜੀ ਹਾਂਜੀ ਹਾਂਜੀ। ਉਹ ਯਾਰ, ਉਹ ਉਹਨਾਂ ਦੀ ਨਾ ਕੰਪਲਿਕੇਸ਼ਨ ਜ਼ਿਆਦਾ ਹੈਗੀ ਆ, ਸਾਤੋਂ ਹੋਣਾ ਨਹੀਂ,
ਨਹੀਂ, ਫਿਰ ਤੁਸੀਂ ਪਹਿਲਾਂ ਪਹਿਲਾਂ ਹੀ ਕਹਿ ਦੇਣਾ ਸੀ ਨਾ ਵੀ ਹੋਣਾ ਨਹੀਂ ਤਾਂ ਆਪਾਂ ਸਟਾਰਟਿੰਗ ਗੱਲ ਕਰ।
ਸਾਤੋਂ ਮੈਨੇਜ। ਉਹ ਅਸੀਂ ਹੁਣ ਦੇਖਿਆ ਨਾ, ਸਾਰੇ ਟੈਸਟ ਟੁਸਟ ਕਰਕੇ ਨਹੀਂ ਹੋ ਰਿਹਾ ਹੋਣਾ।
ਉਹ ਤਾਂ ਆਪਾਂ ਦੇਖੋ ਮੇਰੀ
ਇੱਕ ਦਿਨ ਹੀ ਆ ਤਾਂ ਕੱਲ ਕੱਲ ਹੀ ਆਏ ਨੇ, ਦਾਖਲ ਹੋਏ ਆ।
ਹਾਂਜੀ ਹਾਂਜੀ, ਕੱਲ ਤਾਂ ਆਏ ਨੇ, ਉਸ ਤੋਂ ਪਹਿਲਾਂ
ਬਸ ਫਿਰ ਉਸ ਤੋਂ
ਸੋਮਵਾਰ ਆਏ, ਸੋਮਵਾਰ ਆਏ ਆ।
ਅਹ, ਮਤਲਬ ਗੋਡੇ ਦੋਨੋਂ ਪਵਾਏ ਨੇ ਨਾ ਉਹਨਾਂ ਨੇ, ਤੇ ਹੁਣ ਉਹ ਪੱਸ ਭਰੀ ਹੋਈ ਹੈ।
ਉਹ ਤਾਂ ਪਸ ਭਰੀ ਹੈ ਜਿਹੜੀ, ਉਹਦਾ ਤਾਂ ਕਾਰਨ ਇਹੀ ਆ ਨਾ ਵੀ ਸ਼ੂਗਰ ਦੀ ਨਹੀਂ ਕੰਟਰੋਲ ਹੋ ਰਹੀ ਉਹਨਾਂ ਦੀ, ਘਰੇ ਜਾ ਕੇ ਦਵਾਈ ਨਹੀਂ ਖਾਧੀ, ਟੀਕੇ ਨਹੀਂ ਲਵਾਏ।
ਨਹੀਂ ਨਹੀਂ, ਉਹ ਕਹਿੰਦੇ ਮੈਂ ਦਵਾਈ ਦਵਾਈ ਪੂਰੀ ਖਾਧੀ ਆ।
ਔਰ ਹੁਣ ਸਭ ਕੁਝ ਪਹਿਲਾਂ ਉਹ
ਉਹ ਤਾਂ ਇਸ ਟਾਈਮ ਬਲਕਿ ਰੋ ਰਿਹਾ, ਕਹਿੰਦੇ ਮੈਨੂੰ ਮੇਰੀ ਇੱਥੇ ਬੇਇੱਜ਼ਤੀ ਬਹੁਤ ਕੀਤੀ ਆ। ਉਹ ਸਾਰੀ ਉਮਰ ਉਹਨਾਂ ਨੇ ਲੋਕਾਂ ਦੇ ਕੰਮ ਕਰਾਉਣ 'ਚ।
ਉਹ ਕੱਲ ਇੱਥੇ, ਮੇਰੀ ਗੱਲ ਸੁਣੋ, ਕੱਲ ਇੱਥੇ ਖੜ ਕੇ ਉਹਨਾਂ ਨੇ ਪਤਾ ਕੀ ਕਿਹਾ? ਮੈਂ ਹਸਪਤਾਲ ਦਾ ਜਲੂਸ ਕੱਢੂੰਗਾ। ਫਿਰ ਅਸੀਂ ਹੁਣ ਫਿਰ ਜਿਹੜੇ ਨਹਾਉਣਗੇ, ਫਿਰ ਜੋ ਜਿਹੜਾ ਸਾਨੂੰ ਗਲਤ ਬੋਲੂ, ਅਸੀਂ ਤਾਂ ਗਲਤ ਬੋਲਾਂਗੇ ਉਹਨੂੰ। ਐਂ ਤਾਂ ਹੈ ਨਹੀਂਗਾ ਨਾ।
ਨਹੀਂ ਨਹੀਂ, ਆਪਾਂ ਵੀ ਡਾਕਟਰ ਸਾਹਿਬ ਪੰਜ ਲੱਖ ਰੁਪਈਆ ਲਿਆ ਉਹਨਾਂ ਕੋਲੋਂ, ਠੀਕ ਹੈ ਕਿ ਨਹੀਂ?
ਨਹੀਂ ਚਲੋ,
ਉਹਨਾਂ ਦਾ ਇਲਾਜ ਕਰਨ ਲਈ ਬੈਠੇ ਆਪਾਂ।
ਅਸੀਂ ਕੋਈ ਪੰਜ ਪੰਜ ਲੱਖ ਨਹੀਂ ਲਿਆ।
ਦੇਖੋ ਮੇਰੀ ਗੱਲ ਸੁਣੋ,
ਪੰਜ ਲੱਖ ਕਿਹਨੇ ਕਿਹਾ ਤੁਹਾਨੂੰ?
ਚਾਰ ਪੰਜ ਲੱਖ ਰੁਪਇਆ ਲੱਗ ਗਿਆ ਉਹਨਾਂ ਦਾ ਜੀ।
ਚਾਰ ਤੇ ਪੰਜ ਇੱਕ ਲੱਖ ਦਾ ਡਿਫਰੈਂਸ ਆ।
ਚਲੋ ਚਾਰ ਲਾ ਲਓ, ਚਾਰ ਲੱਖ ਰੁਪਇਆ ਉਹਨਾਂ ਦਾ ਲੱਗ ਗਿਆ।
ਚਾਰ ਲੱਖ ਵੀ ਨਹੀਂ ਲਿਆ।
ਚਾਰ ਤੋਂ ਪੰਜ ਲੱਖ ਰੁਪਏ ਦੇ ਵਿੱਚ ਉਹਨਾਂ ਨੇ ਜੋ ਉਹਨਾਂ ਦੀ ਵਰਡਿੰਗ ਹੈ, ਮੈਂ ਉਹੀ ਗੱਲ ਕਰ ਰਿਹਾ ਜੀ।
ਉਹੀ ਉਹ ਝੂਠ ਬੋਲੀ ਜਾਂਦੇ ਆ ਉਹਨਾਂ ਦੇ। ਦੇਖੋ, ਸਾਡਾ ਕੋਈ ਤੁਹਾਡਾ ਕੋਈ ਦੁਸ਼ਮਣ ਆ?
ਮੈਂ ਕਹਿੰਦਾ ਵੀ ਉਹਨਾਂ ਨੇ ਚਲੋ ਆਪਾਂ ਤੁਹਾਡੇ ਮੁਤਾਬਕ ਆਏ ਨੇ ਦੋ ਲੱਖ ਵੀ ਲਿਆ ਵਾ।
ਹਾਂ,
ਆਪਾਂ ਇੱਕ ਪੇਸ਼ੈਂਟ ਦਾ ਇਲਾਜ ਕਰਨ ਲਈ
ਜਦੋਂ ਜਦੋਂ ਪੇਸ਼ੈਂਟ ਜਾ ਕੇ ਦਵਾਈ ਨਾ ਖਾਵੇ, ਸ਼ੂਗਰ ਨਾ ਕੰਟਰੋਲ ਕਰੇ, ਇੱਥੇ ਬੈਠੇ ਚਾਰ ਪੰਜ ਚੀਕੂ ਉਧਰੋਂ ਕੱਲ੍ਹ ਖਾ ਗਏ, ਤੇ ਉਹ ਉਹ ਬੰਦੇ ਦਾ ਫਿਰ ਇਲਾਜ ਹੋਊਗਾ ਕਿੱਥੋਂ? ਮਰੀਜ਼ ਸਾਡਾ ਲੈਬੋਰਟਰੀ ਵਾਲਾ ਬਲੱਡ ਸੈਂਪਲ ਲੈਣ ਜਾਂਦਾ, ਮੈਂ ਨਹੀਂ ਬਲੱਡ ਸੈਂਪਲ ਦੇਣਾ, ਮੈਂ ਨਹੀਂ ਬਲੱਡ ਸੈਂਪਲ ਦੇਣਾ।
ਬੁਲਾਈ ਜੋਤੀ ਨੂੰ, ਬੁਲਾਇਓ ਮਾੜਾ ਜਿਹਾ ਬੁਲਾਇਓ।
ਅਸੀਂ ਉਹਨਾਂ ਦਾ ਕਰ ਨਹੀਂ ਸਕਦੇ, ਉਹਨਾਂ ਦੀ ਹੁਣ ਕੰਪਲਿਕੇਸ਼ਨ ਸ਼ੂਗਰ ਕਰਕੇ ਜ਼ਿਆਦਾ, ਅਸੀਂ ਕਰ ਨਹੀਂ ਸਕਦੇ, ਉਹਨਾਂ ਨੂੰ ਦੂਜੇ ਹਸਪਤਾਲ।
ਹੂੰ
ਕੋਈ ਇੱਕ ਪੇਸ਼ੈਂਟ ਤੁਹਾਡੇ ਕੋਲ ਆਇਆ, ਤੁਸੀਂ ਟ੍ਰੀਟਮੈਂਟ
ਉਹ ਪੇਸ਼ੈਂਟ ਆਇਆ ਭਾਈ ਮੇਰੇ ਕੋਲ, ਅਸੀਂ ਦਾਖਲ ਕੀਤਾ, ਪਰ ਉਹਨਾਂ ਦੀ ਸ਼ੂਗਰ ਇੰਨੀ ਜ਼ਿਆਦਾ ਹੈਗੀ ਆ, ਸਾਤੋਂ ਸ਼ੂਗਰ ਦਾ ਕੁਝ ਨਹੀਂ ਹੋ ਰਿਹਾ ਨਾ।
ਜਦ ਤੁਹਾਨੂੰ ਪਹਿਲਾਂ ਪਤਾ ਸੀ ਸ਼ੂਗਰ ਸੀ, ਤੁਸੀਂ ਉਹ ਸ਼ੁਰੂ ਨਹੀਂ ਕਰਨਾ ਸੀ, ਟ੍ਰੀਟਮੈਂਟ ਹੀ ਨਹੀਂ ਸ਼ੁਰੂ ਕਰਨਾ ਸੀ।
ਅਸੀਂ ਸਾਰੇ ਮਰੀਜ਼ਾਂ ਕਦੋਂ ਕੱਲ ਹੀ ਕੱਲ ਕੱਲ ਹੈ ਨਾ, ਕੱਲ ਉਹ ਕਰਾਉਂਦੇ ਹੀ ਨਹੀਂ ਹੁਣ।
ਨਹੀਂ ਨਹੀਂ, ਦੋ ਤਰੀਕ ਮੈਂ ਦੋ ਦੋ ਤਰੀਕ ਨੂੰ ਜਦੋਂ ਉਹਨਾਂ ਨੇ ਗੋਡੇ ਚੇਂਜ ਕਰਾਏ ਆ, ਆਪਾਂ ਸਾਰੇ ਟੈਸਟ ਕਰਕੇ ਤਾਂ ਹੀ ਆਪਾਂ ਆਪਰੇਟ ਸ਼ੁਰੂ ਕਰਦੇ ਆ।
ਹਾਂਜੀ,
ਆਪਾਂ ਇਹ ਤਾਂ ਨਹੀਂ ਆਪਰੇਟ ਦੇ ਸ਼ੁਰੂ ਕਰਦੇ
ਹਾਂ ਹਾਂ ਹਾਂ, ਠੀਕ ਠਾਕ ਭੇਜਿਆ ਘਰੇ ਉਹਨਾਂ ਨੂੰ, ਘਰੇ ਠੀਕ ਭੇਜਿਆ ਨਾ।
ਜੀ। ਉਹ ਠੀਕ ਨੇ ਇਸ ਟਾਈਮ? ਉਹ ਕਹਿੰਦੇ ਅ, ਘਰੇ
ਘਰੇ ਜਾ ਕੇ ਜਦੋਂ ਦਵਾਈ ਨਹੀਂ ਖਾਣੀ, ਸ਼ੂਗਰ ਇੰਨੀ ਵੱਧ ਗਈ, ਉਹਦੇ ਨਾਲ ਇਨਫੈਕਸ਼ਨ ਹੋ ਗਈ।
ਥੈਰੇਪੀ ਤੁਸੀਂ ਨਾਲ ਸ਼ੁਰੂ ਕਰਾਤੀ ਸੀ, ਜਦ ਕਿ ਉਹਦੇ ਨਾਲ ਸਟਿਚਿੰਗ।
ਯਾਰ, ਦਵਾਈ ਤਾਂ ਮਰੀਜ਼ ਨੇ ਆਪ ਖਾਣੀ ਹੈ, ਡਾਕਟਰ ਨੇ ਥੋੜਾ ਘਰੇ ਜਾ ਕੇ ਦਵਾਈ ਦੇ ਦੇਣੀ ਆ।
ਨਹੀਂ, ਦਵਾਈ ਤਾਂ ਖਾ ਹੀ ਰਹੇ ਨੇ ਪ੍ਰੋਪਰ, ਤਾਂ ਦਵਾਈ ਤਾਂ ਇੱਦਾਂ ਦੀ ਹੈ ਹੀ ਨਹੀਂ
ਤੁਸੀਂ ਆਪਣੀ ਗੱਲ ਰੱਖਦੇ ਹੋ, ਦੂਜੇ ਦੀ ਗੱਲ ਤਾਂ ਸੁਣਦੇ ਨਹੀਂ ਪਏ।
ਉਹ ਜਿੱਦਣ ਉਹ ਇੱਥੇ ਆਏ ਨੇ, ਉਦੋਂ ਚਾਰ ਸੌ ਅਠਾਹਠ ਸ਼ੂਗਰ ਸੀ।
ਦਵਾਈ ਨਾ ਖਾਂਦਾ।
ਉਹ ਕੰਟਰੋਲਡ ਆ।
ਚੌਂਕੀ ਅ, ਪਹੁੰਚੇ ਅਸੀਂ, ਕੋਚਰ ਮਾਰ ਕੇ ਚੌਂਕੀ ਪਹੁੰਚੇ, ਲੇਕਿਨ ਇਹਨਾਂ ਨੇ ਕੰਪਲੇਂਟ ਕੀਤੀ। ਆਈਓ ਸਾਹਿਬ ਨੂੰ ਪੁੱਛਦੇ ਹਾਂ ਤੇ ਆਖਿਰ ਅ, ਮਾਮਲਾ ਹੈ ਕੀ ਤੇ ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.